ਗਉੜੀ ਮਹੱਲਾ ਪੰਜਵਾ। ਸਾ ਮਤ ਨਿਰਮਲ ਕਹੀਅਤ ਧੀਰ।
ਇਹ ਮਹਾਰਾਜ ਜੀ ਬੁੱਧ ਕਿਸੋਂ ਪ੍ਰਾਪਤ ਹੋਵੇ? ਤਾਂ ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ,
ਸਾ ਮਤ ਨਿਰਮਲ ਕਹੀਅਤ ਧੀਰ।
ਇਹ ਪਿਆਰੇ ਉਹ ਮਤ ਨਿਰਮਲ ਉਜਲ ਕਹੀਦੀ ਹੈ ਜਿਹੜੀ ਧੀਰਜ ਵਾਲੀ ਮਤ ਹੈ। ਇਕਾਂਤ ਇਸ ਵਿੱਚ ਵਿਸ਼ੇ ਪ੍ਰਾਪਤ ਹੋ ਜਾਣ, ਕਿਸੇ ਦਾ ਭੈ ਨਾ ਹੋਵੇ ਅਤੇ ਸਾਰੇ ਆਦਰ ਨਾਲ ਪ੍ਰਾਪਤ ਹੋਣ, ਫੇਰ ਮਨ ਵਿਸ਼ਿਆਂ 'ਚ ਨਾ ਜੁੜੇ, ਫੇਰ ਮਨ ਧਰਮ ਵਿੱਚ ਪੱਕਾ ਰਹੇ, ਫੇਰ ਮਨ ਡੋਲੇ ਨਾ ਅਡੋਲ ਰਹੇ। ਉਹ ਬੁੱਧੀ ਭਾਈ ਧੀਰਜ ਵਾਲੀ ਕਹੀਦੀ ਹੈ। ਇਕਾਂਤ ਦੇ ਜਿੱਥੇ ਭੈ ਨਾ ਕਿਸੇ ਦਾ ਹੋਵੇ, ਉੱਥੇ ਵਿਸ਼ੇ ਪ੍ਰਾਪਤ ਹੋਣ ਤੋਂ ਫੇਰ ਵੀ ਜਤ ਸਤ ਰੱਖੇ, ਉਹ ਧੀਰਜ ਧਾਰੀ ਕਹੀਦੇ ਹੈ।
ਰਾਮ ਰਸਾਇਣ ਪੀਵਤ ਬੀਰ।
ਇਹ ਜੇ ਕੌਣ ਪੁਰਖ ਹਨ? ਕਹਿੰਦੇ ਰਾਮ ਰਸਾਇਣ ਪੀਵਤ ਵੀਰ। ਹੇ ਭਰਾਵਾ, ਜਿਹੜੇ ਰਾਮ ਰਸਾਂ ਦਾ ਐਨ ਘਰ ਹੈ, ਉਹਦੇ ਨਾਮ ਨੂੰ ਪੀਂਦੇ ਹੈ, ਉਹੋ ਹੀ ਵੀਰ ਬਹਾਦਰ ਹਨ। ਇਹ ਜੇ ਉਹੋ ਹੀ ਵੀਰ ਭਰਾ ਹਨ ਸਾਡੇ ਜੋ ਰਾਮ ਰਸਾਇਣ ਨੂੰ ਪੀਂਦੇ ਹਨ। ਉਹਨਾਂ ਦੇ ਵੀਰ ਸਾਰੇ ਸਰਵਣ ਮੰਨਣ ਅਭਿਆਸਨ ਆਦਿਕ ਸਾਧਨ ਪ੍ਰਪੱਕ ਹਨ।
ਹਰ ਕੇ ਚਰਨ ਹਿਰਦੈ ਕਰ ਓਟ।
ਤੂੰ ਵੀ ਭਾਈ ਹਰੀ ਅਕਾਲ ਪੁਰਖ ਦੇ ਚਰਨਾਂ ਕਮਲਾਂ ਦੀ ਆਪਦੇ ਹਿਰਦੇ 'ਚ ਓਟ ਟੇਕ ਕਰਨਾ ਕਰ।
ਜਨਮ ਮਰਨ ਤੇ ਹੋਤ ਛੂਟ।
ਇਸ ਪ੍ਰਕਾਰ ਪਿਆਰਿਆ ਜੰਮਣ ਮਰਨ ਤੋਂ ਛੁਟਕਾਰਾ ਪਿਛਲਿਆਂ ਭਗਤਾਂ ਦਾ ਹੋ ਗਿਆ ਹੈ, ਹੁਣਦਿਆਂ ਦਾ ਹੋ ਰਿਹਾ ਹੈ, ਤੇਰਾ ਵੀ ਛੁਟਕਾਰਾ ਹੋ ਜਾਏਗਾ।
ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ।
ਮਹਾਰਾਜ ਜੀ ਸਰੀਰ ਨਿਰਮਲ ਕੌਣ ਹੈ? ਕਈ ਕਹਿੰਦੇ ਜੀ ਗੰਗਾ ਜਲ 'ਚ ਨਹਾ ਲਵੇ ਜਾਂ ਤ੍ਰਿਵੇਣੀ 'ਚ ਨਹਾ ਲਵੇ, ਸੱਤਾਂ ਸਮੁੰਦਰਾਂ 'ਚ ਨਹਾ ਲਵੇ, ਉਹ ਪਵਿੱਤਰ ਹੁੰਦਾ ਹੈ। ਤਾਂ ਹਜ਼ੂਰ ਕਹਿੰਦੇ ਹਨ,
ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ।
ਇਹ ਭਾਈ ਉਹ ਸਰੀਰ ਨਿਰਮਲ ਹੈ ਜਿਸ ਸਰੀਰ ਕਰਕੇ ਪਾਪ ਨਾ ਕਦੇ ਪੈਦਾ ਹੋਵੇ, ਕਦੇ ਗੁਰੂ ਇਸ਼ਟ ਤੋਂ ਜੋ ਉਲਟ ਕੰਮ ਹੈ ਉਹ ਨਾ ਜਿਸ ਆਦਮੀ ਤੋਂ ਕਦੇ ਸਰੀਰ ਕਰਕੇ ਮਨ ਦੇ ਸੰਕਲਪ ਕਰਕੇ ਪੈਦਾ ਨਾ ਹੋਵੇ, ਉਹ ਸੂਖਮ ਸਰੀਰ ਮਨ, ਉਹ ਸਥੂਲ ਸਰੀਰ ਤਨ, ਉਹ ਨਿਰਮਲ ਕਹੀਦੇ ਹੈ ਜਿਸ ਵਿੱਚ ਪਾਪ ਨਾ ਕਦੇ ਵੀ ਪੈਦਾ ਹੋਵੇ, ਔਗਣ ਨਾ ਕਰੇ, ਗੁਰੂ ਇਸ਼ਟ ਤੋਂ ਉਲਟ ਨਾ ਕਰੇ, ਫੁਰ ਨਾ ਫੁਰੇ।
ਰਾਮ ਰੰਗ ਨਿਰਮਲ ਪ੍ਰਤਾਪ।
ਇਹ ਭਾਈ ਜਿਹਨਾਂ ਨੂੰ ਰਾਮ ਦਾ ਰੰਗ ਆਨੰਦ ਪ੍ਰਾਪਤ ਹੋਇਆ ਹੈ, ਉਹਨਾਂ ਦਾ ਉਜਲ ਪ੍ਰਤਾਪ ਹੈ। ਉਹ ਵੋਟਾਂ ਦੇ ਕੇ ਪੈਸੇ ਦੇ ਕੇ ਨਹੀਂ ਆਪ ਦਾ ਉਹਨਾਂ ਨੇ ਪ੍ਰਤਾਪ ਬਣਾਇਆ, ਉਜਲ ਪ੍ਰਤਾਪ ਹੈ, ਮਾਇਆ ਦੀ ਮੈਲ ਤੋਂ ਰਹਿਤ ਪ੍ਰਤਾਪ ਵਾਲੇ ਹਨ, ਪਾਪਾਂ ਤੋਂ ਪਰੇ ਹੋ ਗਏ ਹਨ।
ਸਾਧ ਸੰਗ ਮਿਟ ਜਾਤ ਵਿਕਾਰ।
ਸਾਧ ਸੰਗਤ ਵਿੱਚ ਮਿਲ ਕਰਕੇ ਜਿਹੜੇ ਵਿਕਾਰ ਮਿਟ ਜਾਣੇ ਨਾ, ਕਾਮ ਕ੍ਰੋਧ ਲੋਭ ਹੰਕਾਰ ਮਿਟ ਜਾਣੇ ਹੈ।
ਸਭ ਤੇ ਊਚ ਇਹੋ ਉਪਕਾਰ।
ਇਹ ਸਭ ਤੋਂ ਉੱਚਾ ਉਪਕਾਰ ਆਪਣੇ ਜੀਵਨ ਤੇ ਸਮਝਣਾ ਚਾਹੀਦਾ। ਜਿਹਦੇ ਸਾਧ ਸੰਗਤ ਮਿਲ ਕੇ ਵਿਕਾਰ ਮਿਟ ਜਾਣ, ਉਹ ਸਮਝੇ ਕਿ ਮੇਰੇ ਤੇ ਵੱਡਾ ਭਾਰੀ ਉੱਚਾ ਉਪਕਾਰ ਹੋ ਗਿਆ ਸੰਗਤ ਵੱਲੋਂ।
ਪ੍ਰੇਮ ਭਗਤ ਰਾਤੇ ਗੋਪਾਲ,
ਜੋ ਪ੍ਰੇਮਾ ਭਗਤੀ ਚ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦੀ ਚ ਰੰਗੇ ਹੋਏ ਹਨ ਪ੍ਰੇਮੀ,
ਨਾਨਕ ਜਾਚੈ ਸਾਦਰ ਵਾਲ।
ਉਹਨਾਂ ਸੰਤਾਂ ਦੀ ਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਧੂੜ ਮੰਗਣਾ ਕਰੀਏ, ਧੰਨ ਉਹ ਪੁਰਖ ਹਨ
ਗੌੜੀ ਮਹੱਲਾ ਪੰਜਵਾ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ,
ਜਿਨ੍ਹਾਂ ਦੀ ਪ੍ਰੀਤੀ ਐਸੇ ਗੋਬਿੰਦ ਪਰਮੇਸ਼ਰ ਦੇ ਨਾਲ ਲੱਗ ਗਈ ਹੈ।
ਮੇਲ ਲਏ ਪੂਰਨ ਵੱਡ ਭਾਗੀ।
ਇਹੀ ਜੀ ਪ੍ਰੀਤੀ ਜਿਹੜੀ ਅੱਗੇ ਕਥਨ ਕਰਨੀ ਹੈ, ਇਹੀ ਜੀ ਪ੍ਰੀਤ ਉਹ ਮੇਲੇ ਪੂਰਨ ਪੁਰਖ ਵੱਡਿਆਂ ਭਾਗਾਂ ਵਾਲੇ ਹਨ ਉਹ।
ਰਹਾਉ। ਭਰਤਾ ਪੇਖ ਬਿਗਸੈ ਜਿਉ ਨਾਰੀ,
ਜਿਵੇਂ ਕਿਸੇ ਇਸਤਰੀ ਦਾ ਪਤੀ ਪ੍ਰਦੇਸ਼ 'ਚ ਗਿਆ ਹੋਵੇ, ਪਤਿਬਰਤਾ ਇਸਤਰੀ ਵਿਭਚਾਰਨ ਨਾ ਹੋਵੇ, ਉਹ ਆਪਣਾ ਪਤੀ ਚਿਰ ਮਗਰੋਂ ਆਏ ਨੂੰ ਵੇਖ ਕਰਕੇ ਖਿੜ ਜਾਂਦਾ, ਚਿੱਤ ਉਸਦਾ ਪ੍ਰਸੰਨ ਹੋ ਜਾਂਦੀ ਹੈ ਇਸਤਰੀ ਇਸ ਪ੍ਰਕਾਰ। ਇਸੇ ਪ੍ਰਕਾਰ ਭਰਤਾ ਗੁਰੂ ਸਾਹਿਬ ਦਾ ਸ਼ਬਦ ਹੈ ਅਤੇ ਨਾਰੀ ਦੀ ਨਿਆਈ ਸੁਰਤ ਹੈ ਜਿਨ੍ਹਾਂ ਦੀ, ਗੁਰੂ ਸਾਹਿਬ ਦੇ ਸ਼ਬਦ ਨੂੰ ਸੁਣ ਕਰਕੇ ਵੇਖ ਕਰਕੇ ਜਦੋਂ ਸ਼ਬਦ ਅੰਦਰ ਪ੍ਰਕਾਸ਼ ਕਰਦਾ, ਜੇ ਇਸਤਰੀ ਖੁਸ਼ ਹੋ ਜਾਂਦੀ ਪਤੀ ਨੂੰ ਵੇਖ ਕੇ, ਐਂ ਜਿਨ੍ਹਾਂ ਦੀ ਸੁਰਤ ਖਿੜ ਆਉਂਦੀ ਹੈ।
ਤਿਉ ਹਰ ਜਨ ਜੀਵੈ ਨਾਮ ਚਿਤਾਰੀ।
ਇਵੇਂ ਹਰੀ ਦੇ ਜਨ ਪਰਮੇਸ਼ਰ ਦੇ ਨਾਮ ਨੂੰ ਚਿਤਾਰ ਕਰਕੇ ਜਿਉਂਦੇ ਹਨ।
ਪੂਤ ਪੇਖ ਜਿਉ ਜੀਵਤ ਮਾਤਾ,
ਜਿਵੇਂ ਮਾਤਾ ਦਾ ਇਕਲੌਤਾ ਪੁੱਤਰ ਹੋਵੇ, ਉਹਨੂੰ ਵੇਖ ਵੇਖ ਕੇ ਜਿਉਂਦੀ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਪੁੱਤਰਾਂ ਦੀ ਨਿਆਈ ਜਿਨ੍ਹਾਂ ਦੀ ਸੁੱਧ ਬੁੱਧੀ ਹੈ, ਇਹ ਮਾਤਾ ਦੀ ਨਿਆਈ ਹੈ, ਤੇ ਗਿਆਨ ਰੂਪੀ ਪੁੱਤਰ ਹੋਏ ਨੂੰ ਵੇਖ ਕਰਕੇ ਜੀਵਨ ਮੁਕਤੀ ਦੇ ਆਨੰਦ ਨੂੰ ਪਾ ਕੇ ਜਿਉਂਦੀ ਹੈ ਵੇਖ ਵੇਖ ਕੇ।
ਓਤ ਪੋਤ ਜਨ ਹਰ ਸਿਉ ਰਾਤਾ।
ਇਉਂ ਤਾਣੇ ਪੇਟੇ ਵਤ ਜਨ ਹਰੀ ਵਿੱਚ ਰੰਗਿਆ ਹੋਇਆ, ਹਰੀ ਜਨ ਚ ਰੰਗੇ ਹੈ। ਜਿਵੇਂ ਬੱਚਾ ਜਿਹੜਾ ਮਾਤਾ ਪਿਤਾ ਬਿਨਾਂ ਪੁੱਛਣ ਦਾ ਬੱਚਾ ਖੁਸ਼ ਨਹੀਂ ਹੁੰਦਾ, ਇਸੇ ਪ੍ਰਕਾਰ ਗੁਰਮੁਖਾਂ ਦਾ ਲਿਵ ਤੋਂ ਬਿਨਾਂ ਮਨ ਪ੍ਰਸੰਨ ਨਹੀਂ ਹੁੰਦਾ। ਜਦੋਂ ਮਹਾਰਾਜ ਸਾਹਿਬ ਕਿਰਪਾ ਕਰਦੇ ਉਦੋਂ ਹੀ ਪ੍ਰਸੰਨ ਹੁੰਦੇ ਆ। ਇਉਂ ਓਤ ਪੋਤ ਤਾਣੇ ਪੇਟੇ ਜਿਵੇਂ ਸੂਤ ਹੀ ਹੁੰਦਾ ਹੈ, ਐ ਭਗਤ ਵਾਹਿਗੁਰੂ ਚ ਪਰੋਤੇ ਹੋਏ ਹੈ। ਪਰਮੇਸ਼ਰ ਜਿਹੜਾ ਹੈ ਉਹ ਉਹਨਾਂ ਪਿਆਰਿਆਂ ਚ ਪਰੋਤਾ ਹੋਇਆ। ਇਉਂ ਤਾਣੇ ਪੇਟੇ ਵਤ ਹਰੀ ਦੇ ਨਾਲ ਜਨਾਂ ਦਾ ਮਨ ਰੰਗਿਆ ਹੋਇਆ ਤੇ ਜਨਾਂ ਵਿੱਚ ਹਰੀ ਰੰਗਿਆ ਹੋਇਆ ਮਿਲਿਆ ਹੋਇਆ ਹੈ।
ਲੋਭੀ ਅਨੰਦ ਕਰੈ ਪੇਖ ਧਨਾ,
ਜਿਵੇਂ ਲਾਲਚੀ ਆਦਮੀ ਨੂੰ ਧਨ ਦੇ ਦਈਏ, ਉਹ ਵੇਖ ਕੇ ਧਨ ਦੀ ਬਹੁਲਤਾ ਨੂੰ ਬੜਾ ਆਨੰਦ ਮਾਨਣਾ ਕਰਦਾ ਹੈ। ਇਵੇਂ ਲੋਭੀ ਜਿਹੜੇ ਆਤਮਾਨੰਦ ਦੇ ਲਾਲਚੀ ਗਿਆਨਵਾਨ ਹਨ, ਉਹ ਨਾਮ ਰੂਪੀ ਧਨ ਨੂੰ ਵੇਖ ਕਰਕੇ ਆਨੰਦ ਮਾਨਣਾ ਕਰਦੇ ਹਨ।
ਜਨ ਚਰਨ ਕਮਲ ਸਿਉ ਲਾਗੂ ਮਨਾ।
ਇਉਂ ਮਹਾਰਾਜ ਦੇ ਜਨਾਂ ਦਾ ਚਰਨਾਂ ਕਮਲਾਂ ਦੇ ਨਾਲ ਮਨ ਲੱਗਾ ਹੋਇਆ ਹੈ।
ਬਿਸਰ ਨਹੀਂ ਇਕ ਤਿਲ ਦਾਤਾਰ,
ਇਉਂ ਬੇਨਤੀਆਂ ਕਰਦੇ ਰਹਿੰਦੇ ਨੇ, ਹੇ ਦਾਤਾਰ ਅਕਾਲ ਪੁਰਖ, ਇੱਕ ਤਿਲ ਮਾਤਰ ਵੀ ਸਾਨੂੰ ਭੁੱਲੋ ਨਾ, ਆਪ ਹਰ ਵਕਤ ਚੇਤੇ ਆਓ ਜੀ।
ਨਾਨਕ ਕੇ ਪ੍ਰਭ ਪ੍ਰਾਨ ਆਧਾਰ।
ਇਹ ਪ੍ਰਭੂ ਅਕਾਲ ਪੁਰਖ ਆਪ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ। ਇਸ ਪ੍ਰਕਾਰ ਬੇਨਤੀਆਂ ਕਰਦੇ ਰਹਿੰਦੇ ਹਨ।
ਗੌੜੀ ਮਹੱਲਾ ਪੰਜਵਾ। ਰਾਮ ਰਸਾਇਣ ਜੋ ਜਨ ਗੀਧੇ,
ਜਿਹੜੇ ਮਹਾਰਾਜ ਦੇ ਭਗਤ ਜਨ ਰਾਮ ਦੇ ਰਸਾਂ ਦਾ ਐਨ ਘਰ ਹੈ, ਉਹ ਦੇ ਆਨੰਦ ਵਿੱਚ ਗਿੱਝ ਗਏ ਜਿਨ੍ਹਾਂ ਦੇ ਚਿੱਤ, ਜਿਵੇਂ ਜਿਉਂ ਰਸਕ ਮਾਤਾ ਦੇ ਅਸਤਨ ਵਿੱਚ ਬੱਚੇ ਦਾ ਦੁੱਧ ਚੁੰਘਣ ਨਾਲ ਪ੍ਰੇਮ ਪੈ ਜਾਂਦਾ ਹੈ, ਥਣ ਕਾਢੇ ਬਿਲਲ ਬਲੀਦੇ, ਜਦੋਂ ਮਾਤਾ ਮੁਖ ਚੋਂ ਅਸਤਨ ਕੱਢ ਲੇ ਬਰਲਾਪ ਤੇ ਬਰਲਾਪ ਕਰਦਾ ਹੈ, ਇਉਂ ਭੁੱਲਣ ਤੋਂ ਨਾ ਗੁਰਮੁਖਾਂ ਦੀ ਹਾਲਤ ਹੁੰਦੀ ਪਰਮੇਸ਼ਰ ਦੇ।
ਚਰਨ ਕਮਲ ਪ੍ਰੇਮ ਭਗਤੀ ਬੀਧੇ।
ਮਹਾਰਾਜ ਦੇ ਚਰਨਾਂ ਕਮਲਾਂ ਦੀ ਪ੍ਰੇਮਾ ਭਗਤੀ 'ਚ ਹਰ ਵਕਤ ਮਨ ਬਿੰਨੇ ਰਹਿੰਦੇ ਆ, ਖੁੱਬੇ ਰਹਿੰਦੇ, ਉਹਨਾਂ ਦੇ ਮਿਲੇ ਰਹਿੰਦੇ ਹਨ।
ਰਹਾਉ। ਆਨ ਰਸਾ ਦੀਸਹਿ ਸਭ ਛਾਰ,
ਰਹਾਉ ਵਿਸਰਾਮ ਦੇ ਕੇ ਕਹਿੰਦੇ ਜਿਹੜੇ ਹੋਰ ਰਸ ਕਸ ਨੇ ਦੁਨੀਆ ਦੇ, ਇਹ ਸਾਰੇ ਉਹਨਾਂ ਨੂੰ ਛਾਰ ਨਾਸਵੰਤ ਦਿਖਦੇ, ਸੁਆਹ ਦੀ ਨਿਆਈ।
ਨਾਮ ਬਿਨਾ ਨਿਹਫਲ ਸੰਸਾਰ।
ਨਾਮ ਤੋਂ ਬਿਨਾਂ ਜਿੰਨਾ ਸੰਸਾਰ ਦਾ ਰਸ ਕਸ ਹੈ, ਖਾਣਾ ਪੀਣਾ, ਪਹਿਨਣਾ, ਭੋਗਣਾ, ਇਹ ਸਾਰਾ ਨਿਸ਼ਫਲ ਦਿਖਦਾ ਹੈ।
ਅੰਧ ਕੂਪ ਤੇ ਕਾਢੇ ਆਪ,
ਅੰਧਾ ਖੂਹੇ ਸੰਸਾਰ ਸਮੁੰਦਰ ਹੈ, ਇਹ ਤੋਂ ਸੱਚੇ ਪਾਤਸ਼ਾਹ ਨੇ ਆਪਣੇ ਪਿਆਰਿਆਂ ਨੂੰ ਆਪ ਕੱਢ ਲਿਆ ਮੁਕਤ ਰੂਪੀ ਕਿਨਾਰੇ ਤੇ।
ਗੁਣ ਗੋਬਿੰਦ ਅਚਰਜ ਪਰਤਾਪ।
ਵੇਖੋ ਗੋਬਿੰਦ ਦੇ ਗੁਣਾਂ ਦਾ ਕਿੱਡਾ ਅਚਰਜ ਪ੍ਰਤਾਪ ਹੈ। ਸਾਰੀ ਦੁਨੀਆ ਉਹਨਾਂ ਦੇ ਤਾਈਂ ਗੋਬਿੰਦ ਦੇ ਗੁਣ ਗਾਉਂਦੀ ਪ੍ਰਤੀਤ ਹੁੰਦੀ ਹੈ। ਅਚਰਜ ਪ੍ਰਤਾਪ ਉਹਨਾਂ ਦਾ ਹੈ ਗੋਬਿੰਦ ਦੇ ਗੁਣ ਗਾਉਣ ਵਾਲਿਆਂ ਦਾ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ।
ਵਣ ਤਿਰਣ ਤ੍ਰਿਭਵਨ ਪੂਰਨ ਗੋਪਾਲ,
ਉਹਨਾਂ ਦੀ ਐਸੀ ਬ੍ਰਹਮ ਦ੍ਰਿਸ਼ਟੀ ਹੋ ਜਾਂਦੀ ਹੈ, ਬਿਰਛਾਂ ਵਿੱਚ ਵੀ, ਕੱਖਾਂ ਵਿੱਚ ਵੀ, ਅਤੇ ਬਣ ਤਰਨ
ਤ੍ਰਿਭਵਨ ਪੂਰਨ ਗੋਪਾਲ।
ਤਿੰਨਾਂ ਭਵਨਾਂ 'ਚ ਗੋਪਾਲ ਪਰਮੇਸ਼ਰ ਪੂਰਨ ਪ੍ਰਤੀਤ ਹੁੰਦਾ ਹੈ। ਵਣ ਸਰੀਰ 'ਚ ਵੀ, ਤਰਨ ਇੰਦਰੀਆਂ ਵਿੱਚ ਵੀ, ਤਿੰਨਾਂ ਭਵਨਾਂ ਜਾਗਰ ਸੁਪਨ ਸੁਖੋਵਤ 'ਚ ਵੀ ਪੂਰਨ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਪ੍ਰਤੀਤ ਹੁੰਦਾ ਹੈ। ਇਵੇਂ ਬਣ ਦੀ ਨਿਆਈ ਆ ਸਥੂਲ ਸਰੀਰ ਵਿੱਚ ਹੀ, ਤਰਨ ਦੀ ਨਿਆਈ ਸੂਖਮ ਸਰੀਰ ਵਿੱਚ ਵੀ, ਤੇ ਤਿੰਨਾਂ ਭਵਨਾਂ ਦਾ ਜੋ ਸਾਖੀ ਰੂਪ ਹੈ ਉਹ ਪ੍ਰਿਥਵੀ ਦਾ ਪਾਲਕ ਗੋਪਾਲ ਦਿਸਦਾ ਹੈ।
ਬ੍ਰਹਮ ਪਸਾਰ ਜੀ ਸੰਗ ਦਇਆਲ,
ਉਹ ਬ੍ਰਹਮ ਦਾ ਹੀ ਸਾਰਾ ਪਸਾਰਾ ਆਪ ਹੀ ਪਸਰਿਆ ਹੋਇਆ, ਫੈਲਿਆ ਹੋਇਆ ਹੈ, ਸਾਰਿਆਂ ਜੀਆਂ ਦੇ ਸੰਗ ਦਇਆ ਦਾ ਘਰ ਹੈ।
ਕਹੋ ਨਾਨਕ ਸਾ ਕਥਨੀ ਸਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਕਥਾ ਕਰੀ ਹੋਈ ਉਹ ਭਾਈ ਸਾਰ ਸ੍ਰੇਸ਼ਟ ਹੈ।
ਮਾਨ ਲੇਤ ਜਿਸ ਜਿਸ ਸਿਰਜਨਹਾਰ।
ਜਿਨ੍ਹਾਂ ਦੀ ਕਥਾ ਕੀਤੀ ਨੂੰ ਸਿਰਜਣਹਾਰ ਪਰਮੇਸ਼ਰ ਮੰਨ ਲਵੇ ਕਿ ਧੰਨ ਤੇਰੀ ਕਥਾ ਹੈ, ਉਹਨਾਂ ਦੀ ਕਥਾ ਕੀਤੀ ਸਫਲੀ ਹੈ। ਜਿਵੇਂ ਜੈਦੇਵ ਦੇ ਗੀਤ ਮਹਾਰਾਜ ਸਾਹਿਬ ਆਪ ਸੁਣਿਆ ਕਰਦੇ ਪ੍ਰੇਮ ਨਾਲ, ਇਸ ਪ੍ਰਕਾਰ ਸਾਧ ਸਿੰਘ ਜਿਨ੍ਹਾਂ ਦੀ ਸਿਰਜਣਹਾਰ ਪਰਮੇਸ਼ਰ ਬੇਨਤੀ ਮੰਨ ਲਵੇ, ਉਹਨਾਂ ਦੀ ਕਥਾ ਕਰੀ ਹੋਈ ਸਾਰ ਸ੍ਰੇਸ਼ਟ ਹੈ। ਬਾਕੀਆਂ ਦੀ ਸਫਲੀ ਤਾਂ ਹੋਵੇਗੀ ਜੋ ਸਿਰਜਣਹਾਰ ਉਹਨਾਂ ਦੀ ਬੇਨਤੀ ਨੂੰ, ਉਹਨਾਂ ਦੀ ਭਗਤੀ ਨੂੰ ਮੰਨ ਲਵੇਗਾ।
ਕਹੋ ਨਾਨਕ ਸਾ ਕਥਨੀ ਸਾਰ, ਮਾਨ ਲੇਤ ਜਿਸ ਸਿਰਜਣਹਾਰ।
ਮਾਨ ਲੇਤ ਜਿਸ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਵਾਬ ਸਾਹਿਬ ਤੋਂ ਭਾਈ ਮੋਹਨ ਦੇ ਪਾਸੋਂ ਚੌਹਾਂ ਸਤਿਗੁਰਾਂ ਦੀ ਬਾਣੀ ਸੱਚੇ ਪਾਤਸ਼ਾਹ ਜੀ ਨੇ ਲਿਆਉਣਾ ਕੀਤੀ। ਅੜਸਰ ਘਾਟ ਦੇ ਉੱਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਚੌਹਾਂ ਸਤਿਗੁਰਾਂ ਦੀ ਬਾਣੀ ਨੂੰ ਸਤਿਕਾਰ ਨਾਲ ਰਖਾ ਕਰਕੇ ਪਾਲਕੀ ਦੇ ਵਿੱਚ ਭਾਈ ਬੁੱਢੇ ਸਾਹਿਬ ਤੋਂ ਰਾਤ ਨੂੰ ਸਾਰੀ ਰਾਤ ਜਾਗਰਾ ਕਰਾ ਕੇ ਹੋਰ ਸਿੱਖਾਂ ਸਮੇਤ ਕੀਰਤਨ ਕਰਾਇਆ। ਕੀਰਤਨ ਕਰਾਉਣ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਜਦੋਂ ਆ ਕੇ ਪੋਥੀਆਂ ਨੂੰ ਪ੍ਰਕਾਸ਼ ਕਰਕੇ ਅੜਸਰ ਘਾਟ ਤੇ ਦਰਸ਼ਨ ਕੀਤੇ, ਉਸ ਵਕਤ ਮਹਾਰਾਜ ਸਾਹਿਬ ਜੀ ਨੇ ਪਵਿੱਤਰ ਸ਼ਬਦ ਉਚਾਰਨ ਕੀਤਾ, ਪੋਥੀ ਪਰਮੇਸ਼ਰ ਕਾ ਥਾਨ, ਇਹ ਸ਼ਬਦ ਉਚਾਰਨ ਕੀਤਾ। ਅਤੇ ਫਿਰ ਮਹਾਰਾਜ ਸਾਹਿਬ ਜੀ ਨੇ ਮਹਾਰਾਜ ਦੇ ਸਰੂਪ ਨੂੰ ਲਿਖਣ ਵਾਸਤੇ ਕਿ ਬਾਣੀ ਜਿਹੜੀ ਹੈ ਇਕਾਂਤ ਦੇਸ਼ ਵਿੱਚ ਬੈਠ ਕੇ ਲਿਖੀ ਜਾਵੇ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸ੍ਰੀ ਰਾਮਸਰ ਸਾਹਿਬ ਜੋ ਸਰੋਵਰ ਹੈ, ਇਹ ਸਥਾਨ ਗਰੀਬ ਨਵਾਜ਼ ਜੀ ਨੇ ਪਸੰਦ ਕੀਤਾ। ਇੱਥੇ ਬੈਠ ਕਰਕੇ ਸੱਚੇ ਪਾਤਸ਼ਾਹ ਜਿਵੇਂ ਰਾਮਚੰਦਰ ਜੀ ਪੰਚਵਟੀ ਵਿੱਚ ਬੈਠ ਕੇ ਰਾਤ ਨੂੰ ਇਕਾਂਤ ਹੋ ਕੇ ਬੈਠੇ ਸਨ, ਇਸ ਪ੍ਰਕਾਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਇਸ ਬੇਰੀਆਂ ਦੇ ਸੁੰਦਰ ਬਣ ਵਿੱਚ ਸੱਚੇ ਪਾਤਸ਼ਾਹ ਬੈਠੇ ਸਨ। ਸਿੱਖ ਸੰਗਤਾਂ ਭਾਈ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ, ਹੋਰ ਗੁਰਮੁਖ ਪਿਆਰੇ ਸਿੱਖ ਮਹਾਰਾਜ ਨਿਕਟਵਰਤੀ ਦਰਸ਼ਨ ਕਰਕੇ ਪ੍ਰਸੰਨ ਹੋ ਰਹੇ ਸਨ। ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਪੰਚਵਟੀ ਸਥਾਨ ਦੀ ਨਿਆਈ ਹੈ। ਰਾਮਚੰਦਰ ਜੀ ਨੂੰ ਪੰਚਵਟੀ ਵਿੱਚ ਸਥਾਨ 'ਤੇ ਰਹੇ ਸਨ, ਇਵੇਂ ਮਹਾਰਾਜ ਅੱਜ ਅੰਮ੍ਰਿਤਸਰ ਸਾਹਿਬ ਬਾਹਰ ਆਪ ਇੱਥੇ ਆ ਕੇ ਬਿਰਾਜਮਾਨ ਹੋਏ ਹੋ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰੂ ਰਾਮਦਾਸ ਸਾਹਿਬ ਦੇ ਨਾਮ ਤੇ ਇਸ ਤੀਰਥ ਦਾ ਨਾਮ ਰਾਮਸਰ ਰੱਖਿਆ। ਕਿਹਾ ਭਾਈ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਮਚੰਦਰ ਜੀ ਦਾ ਪੰਚਵਟੀ 'ਚ ਰਹੇ ਸਨ, ਇੱਥੇ ਪਰਮੇਸ਼ਰ ਦੇ ਨਾਮਾਂ ਦਾ ਉਚਾਰਨ ਹੋਵੇਗਾ। ਨਾਮ ਤੇ ਨਾਮੀ 'ਚ ਫਰਕ ਕੋਈ ਨਹੀਂ ਹੁੰਦਾ, ਇੱਕੋ ਹੀ ਰੂਪ ਹੁੰਦੇ, ਅਕਾਲ ਪੁਰਖ ਦਾ ਰੂਪ ਨਾਮ ਹਨ ਮਹਾਰਾਜ ਦੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਅਸੀਂ ਬੈਠ ਕੇ ਰਚਨਾ ਹੈ। ਇਸ ਤੀਰਥ ਦਾ ਨਾਮ ਰਾਮਸਰ ਹੋਇਆ। ਇਹ ਥੋੜ੍ਹਾ ਜਿਹਾ ਸਤਿਗੁਰੂ ਜੀ ਨੇ ਆਪਣੇ ਹੱਥੀਂ ਟੱਕ ਲਾ ਕੇ ਪੱਟਿਆ ਤੇ ਫਿਰ ਸਿੱਖ ਸੰਗਤਾਂ ਨੂੰ ਸੇਵਾ ਕੀਤੀ। ਸਭ ਤੋਂ ਇਹ ਛੋਟਾ ਤਾਲ ਮਹਾਰਾਜ ਸਾਹਿਬ ਜੀ ਨੇ ਉੱਥੇ ਕਾਇਮ ਕੀਤਾ। ਕਾਇਮ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਤੋਂ ਲਿਖਾਉਣੇ ਸ਼ੁਰੂ ਕੀਤੇ। ਉਸ ਵਕਤ ਸਾਹਿਬ ਸੰਗਤ ਜੀ ਮਹਾਰਾਜ ਜੀ ਨੇ ਪਰਮ ਪਵਿੱਤਰ ਸ਼ਬਦ ਰਾਮਸਰ ਦੀ ਮਹਿਮਾ ਤੇ ਉਚਾਰਨ ਕੀਤਾ ਹੈ, ਜੋ ਇਹ ਅੰਮ੍ਰਿਤ ਰੂਪ ਸ਼ਬਦ ਦਾ ਪਾਠ ਆਪਾਂ ਕੀਤਾ ਹੈ।
ਗੌੜੀ ਮਹੱਲਾ ਪੰਜਵਾ। ਨਿਤ ਪ੍ਰਤ ਨਾਵਣ ਰਾਮ ਸਰ ਕੀਜੈ।
ਫਿਰ ਭਾਈ ਗੁਰੂ ਰਾਮਦਾਸ ਸਾਹਿਬ ਦਾ ਜੋ ਸਰੋਵਰ ਹੈ, ਇਸ ਵਿੱਚ ਨਿਤਾ ਪ੍ਰਤੀ ਹਮੇਸ਼ਾ ਲਈ ਇਸ਼ਨਾਨ ਕਰਨਾ ਕਰੋ।
ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਰਾਮਦਾਸ ਸਰ ਅੰਮ੍ਰਿਤਸਰ ਸਾਹਿਬ ਦਾ ਨਾਮ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਜੋ ਹਰਿਮੰਦਰ ਸਾਹਿਬ ਜਿਸ ਵਿੱਚ ਬਿਰਾਜਮਾਨ ਹਨ, ਉਸ ਤੀਰਥ ਦਾ ਨਾਮ ਅੰਮ੍ਰਿਤਸਰ ਸਾਹਿਬ ਹੈ। ਸ਼ਹਿਰ ਦਾ ਨਾਮ ਵੀ ਇਸੇ ਕਰਕੇ ਪਿਆ। ਉਂਝ ਮਹਾਰਾਜ ਦਾ ਨਾਮ ਰਾਮਦਾਸਪੁਰ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਰਾਮਦਾਸ ਸਰ ਵੀ ਨਾਮ ਆਉਂਦਾ ਉਸ ਸਰੋਵਰ ਦਾ। ਇਹ ਰਾਮਸਰ ਇਕੱਲਾ ਹੀ ਹੈ, ਦਾਸ ਤੋਂ ਬਗੈਰ ਇਹ ਰਾਮਸਰ ਤੀਰਥ ਦਾ ਨਾਮ ਰੱਖਿਆ ਗੁਰੂ ਸਾਹਿਬ ਜੀ ਨੇ। ਹਜ਼ੂਰ ਕਹਿੰਦੇ ਹਨ,
ਝੋਲ ਮਹਾਰ ਨਿਤ ਪ੍ਰਤ ਨਾਵਣ ਰਾਮ ਸਰ ਕੀਜੈ।
ਹਮੇਸ਼ਾ ਭਾਈ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਰਾਮਸਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਿਆ ਕਰੋ
ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਅਤੇ ਝੋਲ ਬੂਰ ਨੂੰ ਪਾਸੇ ਕਰਕੇ ਮਹਾਰਾਜ ਹਰੀ ਦਾ ਅੰਮ੍ਰਿਤ ਜੋ ਜਲ ਹੈ ਉਸ ਨੂੰ ਪੀਣਾ ਕਰੀਏ।
ਰਹਾਉ। ਨਿਰਮਲ ਉਦਕ ਗੋਬਿੰਦ ਕਾ ਨਾਮ।
ਜਿਵੇਂ ਇਸ ਰਾਮਸਰ ਦਾ ਤੀਰਥ ਦਾ ਨਿਰਮਲ ਉਦਕ ਜਲ ਹੈ, ਇਵੇਂ ਗੋਬਿੰਦ ਦਾ ਨਾਮ ਵੀ ਉੱਜਲ ਹੈ।
ਮੱਜਨ ਕਰਤ ਪੂਰਨ ਸਭ ਕਾਮ।
ਇਸ਼ਨਾਨ ਕਰਨੇ ਕਰਕੇ ਰਾਮਸਰ ਸਾਹਿਬ ਵਿੱਚ ਸਾਰੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ। ਇਹ ਮੱਜਨ ਪੁਰਬ ਲੱਗਾ ਹੋਇਆ ਹੈ। ਇਸੇ ਪ੍ਰਕਾਰ
ਨਿਤ ਪ੍ਰਤ ਨਾਵਣ ਰਾਮ ਸਰ
ਫੇਰ ਪੜ੍ਹ ਦੋ ਹਲਤ ਅਗਲੀ।
ਸੰਤ ਸੰਗ ਤਹਿ ਗੋਸ਼ਟ ਹੋਏ।
ਸੰਤਾਂ ਦੀ ਸੰਗਤ ਭਗਤ ਗੁਰੂ ਸਾਹਿਬ ਜੀ ਨੂੰ ਆ ਕੇ ਮਿਲੇ, ਜਿੱਥੇ ਸੁਖਮਨੀ ਸਾਹਿਬ ਉਚਾਰਿਆ ਹੈ। ਇੱਥੇ ਬੈਠ ਕੇ ਮਹਾਰਾਜ ਸਾਹਿਬ ਜੀ ਦੇ ਨਾਲ ਭਗਤਾਂ ਨੇ ਚਰਚਾ ਕੀਤੀ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਦਰਸ਼ਨ ਭਗਤਾਂ ਦੀ ਇੱਛਾ ਕੀਤੀ ਤੇ ਮਹਾਰਾਜ ਸਾਹਿਬ ਨੇ ਉਹਨਾਂ ਭਗਤਾਂ ਦੀਆਂ ਸਾਰੀਆਂ ਦੇਹਾਂ ਆਪਣੇ ਸਰੂਪ ਵਿੱਚੋਂ ਪ੍ਰਗਟ ਕਰਕੇ ਜਲ ਵਿੱਚੋਂ ਬਿੰਬ ਉਠਾ ਲਿਓ ਜਲ ਮਾਹਿ ਸਮਾਈਆ। ਜਿਵੇਂ ਸਮੁੰਦਰ ਚੋਂ ਬੁਲਬੁਲੇ ਉੱਠਦੇ ਆ, ਮਹਾਰਾਜ ਦੇ ਸਰੂਪ ਵਿੱਚੋਂ ਪ੍ਰਗਟ ਹੋਏ ਭਗਤ ਸਾਰੇ। ਉਹਨਾਂ ਨੇ ਭਾਈ ਗੁਰਦਾਸ ਸਾਹਿਬ ਦੇ ਦਰਸ਼ਨ ਕੀਤੇ, ਭਾਈ ਸਾਹਿਬ ਜੀ ਨੂੰ ਉਹਨਾਂ ਨੇ ਦਰਸ਼ਨ ਕੀਤੇ। ਸਾਰਿਆਂ ਭਗਤਾਂ ਨੇ ਆਪੋ ਆਪਣਾ ਨਾਮ ਦੱਸਿਆ। ਕਬੀਰ ਸਾਹਿਬ ਹੈ ਮੇਰਾ ਨਾਮ, ਜੈ ਦੇਵ ਹੈ, ਸਜਣਾ ਹੈ, ਧੰਨਾ ਹੈ, ਨਾਮਦੇਵ ਹੈ, ਇਸ ਤਰ੍ਹਾਂ ਨਾਮ ਸਾਰਿਆਂ ਨੇ ਜਿਨ੍ਹਾਂ ਭਗਤਾਂ ਦੀ ਬਾਣੀ ਹੈ ਉਹਨਾਂ ਭਗਤਾਂ ਨੇ ਨਾਮ ਆਪਣੇ ਦੱਸੇ। ਇਸ ਪ੍ਰਕਾਰ ਸੰਤਾਂ ਦੀ ਸੰਗਤ ਵਿੱਚ ਬੈਠ ਕਰਕੇ ਉੱਥੇ ਗੋਸ਼ਟ ਹੁੰਦੀ ਹੈ। ਰਾਮਸਰ ਸਾਹਿਬ ਦੇ ਵਿੱਚ ਗੋਸ਼ਟ ਹੁੰਦੀ, ਗੋ ਨਾਮ ਹੁੰਦਾ ਬਾਣੀ ਦਾ, ਇਸ਼ਟ ਨਾਮ ਹੁੰਦਾ ਪਿਆਰੀ ਦਾ। ਪਿਆਰੀ ਬਾਣੀ ਨਾਲ ਜਿਸ ਕਰਕੇ ਚਰਚਾ ਹੋਵੇ, ਚਿਤੋ ਮੈਂ ਚਰਚਾ, ਉਹਨੂੰ ਗੋਸ਼ਟ ਕਹੀਦਾ ਹੈ। ਸੋ ਚਰਚਾ ਪ੍ਰਸ਼ਨ ਉੱਤਰ ਰੂਪ ਸੰਤਾਂ ਦੀ ਸੰਗਤ ਮਿਲ ਕੇ ਭਗਤਾਂ ਨਾਲ ਮਿਲ ਕੇ ਗੋਸ਼ਟ ਹੋਈ ਉੱਥੇ।
ਕੋਟ ਜਨਮ ਕੇ ਕਿਲਵਿਖ ਖੋਏ।
ਇਹ ਇੱਕ ਐਸੀ ਗੋਸ਼ਟ ਹੋਈ ਹੈ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਮੇਟਣ ਵਾਲੀ ਹੈ।
ਸਿਮਰਹਿ
18 ਭਗਤ ਮਹਾਰਾਜ ਸਾਹਿਬ ਦਰਸ਼ਨ ਕਰਦੇ ਸਨ ਸਾਰੇ ਆ ਕੇ।
ਸਾਧ ਕਰਹਿ ਆਨੰਦ।
ਸਾਧ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਸਿਮਰਨ ਕਰਦੇ ਪਰਮੇਸ਼ਰ ਦਾ ਤੇ ਆਨੰਦ ਮਾਣਨਾ ਕਰਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਉਹਨਾਂ ਗੁਰਮੁਖਾਂ ਦੇ ਮਨ 'ਚ ਵੀ ਤਨ 'ਚ ਵੀ ਪਰਮਾਨੰਦ ਸਰੂਪ ਪਰਮੇਸ਼ਰ ਰਮਿਆ ਵਿਆਪਕ ਹੈ।
ਜਿਸਹਿ ਪ੍ਰਾਪਤ ਹਰ ਚਰਨ ਨਿਧਾਨ।
ਜਿਨ੍ਹਾਂ ਨੂੰ ਭਾਈ ਹਰੀ ਦੇ ਚਰਨਾਂ ਕਮਲਾਂ ਦਾ ਖਜ਼ਾਨਾ ਪ੍ਰਾਪਤ ਹੋਇਆ ਹੈ।
ਨਾਨਕ ਦਾਸ ਤਿਸਹਿ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਉਹਨਾਂ ਤੋਂ ਕੁਰਬਾਨ ਜਾਣਾ ਕਰੀਏ। ਇਹ ਗੁਰਸਿੱਖ ਐਸਾ ਜੀਵਨ ਬਣਾਉਣਾ ਚਾਹੀਦਾ ਸਾਨੂੰ। ਇਹ ਰਾਮਸਰ ਸਾਹਿਬ ਤੀਰਥ ਦੀ ਮਹਿਮਾ ਤੇ ਉਚਾਰਿਆ ਹੈ। ਦੂਸਰਾ ਇਸ ਦਾ ਅਰਥ,
ਨਿਤ ਪ੍ਰਤ ਨਾਵਣ ਰਾਮ ਸਰ ਕੀਜੈ।
ਰਾਮ ਦਾ ਸਰੋਵਰ ਪਰਮੇਸ਼ਰ ਦਾ ਸਰੋਵਰ ਸਾਧ ਸੰਗਤ ਹੈ। ਸਾਧ ਸੰਗਤ ਜਿਹੜਾ ਸਰਵਣ ਮੰਨਣ ਕਰਨਾ ਹੈ, ਇਹ ਇਸ਼ਨਾਨ ਕਰਨਾ ਕਰੀਏ।
ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਝੋਲ ਕਰਕੇ ਜਦੋਂ ਪਦਾਰਥ ਪ੍ਰਾਪਤ ਹੁੰਦੇ, ਜੋ ਸਤਸੰਗਤ ਕਰੀਦੀ ਹੈ, ਬਹੁਤੇ ਪਦਾਰਥ ਆ ਕੇ ਪ੍ਰਾਪਤ ਹੁੰਦੇ ਹੈ। ਉਹਨਾਂ ਪਦਾਰਥਾਂ ਦੇ ਵਿੱਚ ਨਹੀਂ ਚਿੱਤ ਪਰਚਾਉਣਾ ਚਾਹੀਦਾ ਵੀ ਚੰਗਾ ਖਾ ਲਿਆ, ਚੰਗਾ ਸੌਂ ਲਏ, ਚੰਗਾ ਮੌਜ ਨਾਲ ਹੰਢਾ ਲਿਆ, ਇਹ ਨਹੀਂ ਗੱਲ ਹੋਣੀ ਚਾਹੀਦੀ। ਝੋਲ ਮਹਾਰਸ ਅੰਮ੍ਰਿਤ ਪੀਜੈ। ਝੋਲ ਜਿਹੜੇ ਪਦਾਰਥ ਹੈ ਬੂਰ ਦੀ ਨਿਆਈ ਆਏ ਹੋਏ ਆ ਸਤਸੰਗਤ ਰੂਪੀ ਅੰਮ੍ਰਿਤ ਨਿਰਮਲ ਜਲ ਵਿੱਚ, ਉਹਨਾਂ ਦੀ ਵਾਸ਼ਨਾ ਨੂੰ ਝੋਲ ਕੇ ਪਾਸੇ ਹਟਾ ਕੇ ਵਿਚਾਰ ਰੂਪੀ ਹੱਥਾਂ ਦੇ ਨਾਲ ਮਹਾਰਾਜ ਹਰੀ ਦਾ ਅੰਮ੍ਰਿਤ ਜੋ ਨਾਮ ਹੈ ਸੰਗਤ ਦੇ ਵਿੱਚ, ਉਸ ਨੂੰ ਪੀਣਾ ਕਰੀਏ।
ਰਹਾਉ ਨਿਰਮਲ ਉਦਕ ਗੋਬਿੰਦ ਕਾ ਨਾਮ।
ਜਿਸ ਪ੍ਰਕਾਰ ਰਾਮਸਰ ਤੀਰਥ ਵਿੱਚ ਉਜਲ ਜਲ ਹੈ, ਇਵੇਂ ਸਾਧ ਸੰਗਤ ਰੂਪੀ ਤੀਰਥ ਵਿੱਚ ਗੋਬਿੰਦ ਦਾ ਨਾਮ ਹੀ ਉਜਲ ਪਾਣੀ ਦੀ ਨੇ ਉਜਲ ਹੈ।
ਮੱਜਨ ਕਰਤ ਪੂਰਨ ਸਭ ਕਾਮ।
ਜਿਵੇਂ ਰਾਮਸਰ ਚ ਇਸ਼ਨਾਨ ਕਰਨ ਨਾਲ ਸਾਰੀਆਂ ਕਾਮਨਾ ਪੂਰੀਆਂ ਹੁੰਦੀਆਂ, ਇਵੇਂ ਮੱਜਨ ਸੰਗਤ ਵਿੱਚ ਜੋ ਸੁਣਿਆ ਮੰਨਿਆ ਮਨ ਕੀਤਾ ਭਾਵ ਕਿਉਂ ਮੱਜਨ ਕਰਦੇ ਹੈ, ਉਹਨਾਂ ਦੇ ਸਾਰੇ ਕੰਮ ਪੂਰੇ ਹੋ ਜਾਂਦੇ ਹਨ।
ਸੰਤ ਸੰਗ ਤਹਿ ਗੋਸ਼ਟ ਹੋਏ।
ਮਹਾਤਮਾ ਦੀ ਜਿਹੜੀ ਸੰਗਤ ਇਹ ਹੋਈ ਰਾਮਸਰ ਬਣਿਆ ਹੋਇਆ ਹੈ, ਉੱਥੇ ਮਿਲ ਕੇ ਪਿਆਰੀ ਚਰਚਾ ਹੁੰਦੀ ਹੈ।
ਕੋਟ ਜਨਮ ਕੇ ਕਿਲਵਿਖ ਖੋਏ।
ਜਿਸ ਪਰਸ਼ ਮਿੱਤਰਾਂ ਵਿੱਚ ਕਰੋੜਾਂ ਜਨਮਾਂ ਦੇ ਪਾਪ ਜੋ ਬ੍ਰਾਹਮਣ ਕੇਲੀ ਘਾਤ ਕੰਜਕਾ ਅਨਚਾਰੀ ਕਾ ਧਾਨ, ਇਹ ਸਾਰੇ ਕਰੋੜਾਂ ਜਨਮਾਂ ਦੇ ਖੋਏ ਜਾਂਦੇ, ਮਿਟ ਜਾਂਦੇ ਹਨ।
ਸਿਮਰਹਿ ਸਾਧ ਕਰਹਿ ਆਨੰਦ।
ਜੋ ਸੰਤ ਮਹਾਤਮਾ ਸਿਮਰਨ ਕਰਦੇ ਹੈ, ਸਾਧਨ ਕਰਦੇ ਹੈ, ਉਹ ਵਾਹਿਗੁਰੂ ਦੇ ਆਨੰਦ ਨੂੰ ਪ੍ਰਾਪਤ ਕਰਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਉਹਨਾਂ ਦੇ ਮਨ 'ਚ ਵੀ ਤਨ 'ਚ ਵੀ ਪਰਮੇਸ਼ਰ ਰਮਿਆ ਹੋਇਆ ਪ੍ਰਤੀਤ ਹੁੰਦਾ, ਪ੍ਰਗਟ ਹੋ ਜਾਂਦਾ ਰਵਿਆ ਹੋਇਆ।
ਜਿਸਹਿ ਪ੍ਰਾਪਤ ਹਰ ਚਰਨ ਨਿਧਾਨ,
ਜਿਨ੍ਹਾਂ ਨੂੰ ਉਹ ਹਰੀ ਦੇ ਚਰਨਾਂ ਕਮਲਾਂ ਦਾ ਖਜ਼ਾਨਾ ਸੁਖ ਸੰਗਤ ਪ੍ਰਾਪਤ ਹੋਈ ਹੈ।
ਨਾਨਕ ਦਾਸ ਤਿਸਹਿ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਭਾਈ ਉਹਨਾਂ ਤੋਂ ਕੁਰਬਾਨ ਬਲਿਹਾਰ ਜਾਈਏ। ਇਸੇ ਪ੍ਰਕਾਰ ਫੇਰ ਪੜੋ।
ਨਿਤ ਪ੍ਰਤ ਨਾਵਣ ਰਾਮ ਸਰ ਕੀਜੈ,
ਸਤਿਗੁਰੂ ਸਾਹਿਬ ਜੀ ਰਾਮ ਪਰਮੇਸ਼ਰ ਦਾ, ਗੁਰੂ ਰਾਮਦਾਸ ਸਾਹਿਬ ਸਤਿਗੁਰਾਂ ਦਾ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰੋਵਰ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਰਾਮਸਰ ਸਰੋਵਰ ਦੀ ਨਿਆਈ ਹਨ। ਇਹਦੇ ਵਿੱਚ ਜੋ ਬਾਣੀ ਦਾ ਪੜ੍ਹਨਾ ਹੈ ਤੇ ਸੁਣਨਾ ਹੈ, ਸੁਣਿਆ ਮੰਨਿਆ ਮਨ ਕੀਤਾ ਭਾਵ, ਇਸ ਗਾਵੀਐ ਸੁਣੀਐ ਮਨ ਰਖੀਐ ਭਾਵ, ਇਹ ਇਸ਼ਨਾਨ ਕਰਨਾ ਹੈ। ਨਿਤਾ ਪ੍ਰਤੀ ਕਰਨਾ ਕਰੀਏ।
ਝੂਲ ਮਹਾਰਸ ਹਰ ਅੰਮ੍ਰਿਤ ਪੀਜੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਰਨੇ ਕਰਕੇ ਬਹੁਤ ਸਾਰੇ ਪਦਾਰਥ ਪ੍ਰਾਪਤ ਹੁੰਦੇ ਆ, ਰਿੱਧੀਆਂ ਸਿੱਧੀਆਂ ਆ ਕੇ ਪ੍ਰਾਪਤ ਹੋ ਜਾਂਦੀਆਂ। ਉਹਨਾਂ ਸਾਰੇ ਨੂੰ ਝੋਲ ਵਿਚਾਰ ਦੁਆਰਾ ਇੱਛਾ ਉਹਨਾਂ ਦੀ ਦੂਰ ਕਰਕੇ ਰਿੱਧੀਆਂ ਸਿੱਧੀਆਂ ਆਦਿਕਾਂ ਦੀ ਮਹਾਰਾਜ ਜੋ ਬ੍ਰਹਮਾਨੰਦ ਹਰੀ ਦਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ, ਉਸ ਨੂੰ ਪੀਣਾ ਕਰੀਏ ਗੁਰਬਾਣੀ ਦੁਆਰਾ।
ਰਹਾਉ ਨਿਰਮਲ ਉਦਕ ਗੋਬਿੰਦ ਕਾ ਨਾਮ,
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਉਜਲ ਗੋਬਿੰਦ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਜਲ ਹੈ, ਜੋ ਮਾਇਆ ਦੀ ਮੈਲ ਤੋਂ ਰਹਿਤ ਕਰਨ ਵਾਲਾ ਹੈ।
ਮੱਜਨ ਕਰਤ ਪੂਰਨ ਸਭ ਕਾਮ।
ਜੋ ਸੱਚੇ ਪਾਤਸ਼ਾਹ ਦੇ ਨਾਮ ਦਾ ਸਰਵਣ ਕਰਨਾ ਹੈ, ਮੰਨਣ ਕਰਨਾ ਹੈ, ਇਹ ਇਸ਼ਨਾਨ ਕਰਨਾ ਹੈ, ਉਹਨਾਂ ਦੀਆਂ ਸਾਰੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ, ਕੰਮ ਵੀ ਸਾਰੇ ਪੂਰੇ ਹੋ ਜਾਂਦੇ ਆ ਲੋਕ ਪਰਲੋਕ ਦੇ।
ਸੰਤ ਸੰਗ ਤਹਿ ਗੋਸ਼ਟ ਹੋਏ,
ਸੰਤਾਂ ਦੀ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੋਈ ਪੜ੍ਹਦੇ ਹਨ, ਕੋਈ ਸੁਣਦੇ ਹੈ, ਕੋਈ ਕੀਰਤਨ ਕਰਦੇ, ਕੋਈ ਕਥਾ ਕਰਦੇ ਹੈ, ਕੋਈ ਰਾਗ ਕਰਦੇ ਹਨ। ਇਹ ਚਰਚਾ ਹੁੰਦੀ ਹੈ ਪਰਮਾਰਥ ਦੀ, ਜੀਵ ਦੀ ਏਕਤਾ ਦੀ।
ਕੋਟ ਜਨਮ ਕੇ ਕਿਲਵਿਖ ਖੋਏ।
ਉਹ ਐਸੀ ਗੋਇਸ਼ਟ ਪਵਿੱਤਰ ਬਾਣੀ ਦਾ ਉਚਾਰਨ ਹੈ, ਕਰੋੜਾਂ ਜਨਾਂ ਦੇ ਜਿਹੜੇ ਪਾਪ ਚਿੰਬੜੇ ਹੋਏ ਹੈ ਉਹ ਸਾਰੇ ਖੋਏ ਜਾਂਦੇ, ਮਿਟ ਜਾਂਦੇ ਹਨ।
ਸਿਮਰਹਿ ਸਾਧ ਕਰਹਿ ਆਨੰਦ,
ਜੋ ਸਾਧੂ ਮਹਾਤਮਾ ਸਿਮਰਨ ਕਰਦੇ ਹੈ ਉਹ ਆਨੰਦ ਸਰੂਪ ਨੂੰ ਪ੍ਰਾਪਤ ਕਰਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਉਹਨਾਂ ਦੇ ਦਿਵ ਦ੍ਰਿਸ਼ਟੀ ਹੋ ਜਾਂਦੀ, ਮਨ 'ਚ ਵੀ ਪਰਮਾਨੰਦ ਸਰੂਪ ਰਵਿਆ। ਮਨ ਮੈਂ ਆਪ ਤਨ ਮਨ ਆਪਣੇ ਮਾਂ ਹੈ, ਇਸ ਤਰ੍ਹਾਂ ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਇ ਰੇ, ਪਰਮਾਨੰਦ ਸਰੂਪ ਰਵਿਆ ਹੋਇਆ ਵੇਖਦੇ ਹਨ।
ਜਿਸਹਿ ਪ੍ਰਾਪਤ ਹਰ ਚਰਨ ਨਿਧਾਨ,
ਜਿਨ੍ਹਾਂ ਨੂੰ ਹਰੀ ਦੇ ਚਰਨਾਂ ਦਾ ਖਜ਼ਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਰੂਪ ਖਜ਼ਾਨਾ ਪ੍ਰਾਪਤ ਹੋਇਆ ਹੈ।
ਨਾਨਕ ਦਾਸ ਤਿਸਹਿ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਉਹਨਾਂ ਤੋਂ ਭਾਈ ਕੁਰਬਾਨ ਜਾਈਏ, ਬਲਿਹਾਰ ਜਾਈਏ, ਆਪਾ ਵਾਰੀਏ। ਇਸੇ ਪ੍ਰਕਾਰ
ਨਿਤ ਪ੍ਰਤ ਨਾਵਣ ਰਾਮ ਸਰ ਕੀਜੈ।
ਨਿਤਾ ਪ੍ਰਤੀ ਰਾਮ ਦਾ ਸਰੋਵਰ ਕੌਣ ਹੈ? ਸਾਧ ਸੰਗਤ ਜੀ, ਜੋ ਤੁਰੀਆ ਪਦ ਹੈ ਰਾਮ ਦਾ ਸਰੋਵਰ ਹੈ। ਇਸ ਦੇ ਚਿੰਤਾ ਪ੍ਰਤੀ ਨਹਾਉਣਾ ਕਿਹੜਾ ਕਰਨਾ ਹੈ? ਜੋ ਤਿੰਨਾਂ ਗੁਣਾਂ ਤੋਂ ਅਤੀਤ ਬਿਰਤੀ ਨੂੰ ਕਰਕੇ ਆਪਣੇ ਆਪ ਨੂੰ ਸਾਖੀ ਰੂਪ ਵੇਖਣਾ ਹੈ, ਇਹ ਇਸ਼ਨਾਨ ਕਰਨਾ ਹੈ।
ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਅਤੇ ਝੋਲ ਕਰਕੇ ਜੋ ਮਿਥਿਆ ਦ੍ਰਿਸ਼ਟੀ ਪ੍ਰਤੀਤ ਹੋ ਰਹੀ ਹੈ, ਇਹ ਹੈ ਇੱਕ ਬੂਰ ਦੀ ਨਿਆਈ। ਮਿਥਿਆ ਦ੍ਰਿਸ਼ਟੀ ਜਿੰਨੀ ਹੈ ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇਹ ਬੂਰ ਨੂੰ ਝੋਲ ਕਰਕੇ ਮਹਾਰਸ ਜੋ ਬ੍ਰਹਮਾਨੰਦ ਹੈ, ਅਮਰ ਕਰਨ ਵਾਲਾ, ਮੁਕਤ ਦੇਣ ਵਾਲਾ ਹਰੀ ਦਾ ਰਸ, ਉਸ ਨੂੰ ਪੀਣਾ ਕਰੀਏ, ਧਾਰਨ ਕਰੀਏ ਤੁਰੀਆ ਪਦ ਸਥਿਤ ਹੋ ਕੇ।
ਰਹਾਉ ਨਿਰਮਲ ਉਦਕ ਗੋਬਿੰਦ ਕਾ ਨਾਮ।
ਸਾਧ ਸੰਗਤ ਜੀ, ਉਹਦੇ ਕੋ ਪਾਣੀ ਨਾ ਜਿਵੇਂ ਗੰਗਾ ਆਦਿਕਾਂ ਦੇ ਹੈ ਨਿਰਮਲ, ਉਦੋਂ ਵੀ ਗੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਜੋ ਬਿੰਦ ਪ੍ਰਕਾਸ਼ ਰੂਪ ਚੇਤਨ ਹੈ, ਉਸ ਦਾ ਨਾਮ ਸਭ ਤੋਂ ਨਿਰਮਲ ਹੈ ਤੇ ਉਦਕ ਜਲ ਨਾਲੋਂ ਵੀ ਨਿਰਮਲ ਹੈ।
ਮੱਜਨ ਕਰਤ ਪੂਰਨ ਸਭ ਕਾਮ।
ਜਿਹੜੇ ਪ੍ਰੇਮੀ ਗੋਬਿੰਦ ਸਾਖੀ ਰੂਪ ਪਰਮੇਸ਼ਰ ਦੇ ਚਿੰਤਨ ਕਰਨ ਰੂਪ ਇਸ਼ਨਾਨ ਕਰਦੇ ਹੈ, ਉਹਨਾਂ ਨੂੰ ਧਰਮ ਅਰਥ ਕਾਮ ਮੋਕਸ਼ ਸਭ ਪੂਰਨ ਪ੍ਰਾਪਤ ਹੋ ਜਾਂਦੇ ਹਨ।
ਸੰਤ ਸੰਗ ਤਹਿ ਗੋਸ਼ਟ ਹੋਏ।
ਜਿਹੜੇ ਸੰਤ ਹਨ, ਸਤ, ਸੰਤੋਖ, ਦਇਆ, ਧਰਮ, ਵਿਚਾਰ, ਇਹਨਾਂ ਗੁਣਾਂ ਦੀ ਧਾਰਨਾ ਜਿਹੜੀ ਕਰਨੀ ਹੈ, ਇਹ ਸੁੰਦਰ ਉੱਥੇ ਚਰਚਾ ਹੁੰਦੀ ਹੈ।
ਕੋਟ ਜਨਮ ਕੇ ਕਿਲਵਿਖ ਖੋਏ।
ਅਤੇ ਕਰੋੜਾਂ ਜਨਮਾਂ ਦੇ ਜਿਹੜੇ ਕਿਲਵਿਖ ਪਾਪ ਚਿੰਬੜੇ ਹੋਏ ਹੈ ਜੀਵ ਦੇ ਅੰਦਰ, ਉਹ ਸਾਰੇ ਮਿਟ ਜਾਂਦੇ ਹਨ।
ਸਿਮਰਹਿ ਸਾਧ ਕਰਹਿ ਆਨੰਦ।
ਸਾਧ ਸਾਧਨਾ ਸੁਪੰਨ ਜੋ ਜਗਿਆਸੂ ਹੈ, ਉਹ ਤੁਰੀਆ ਪਦ ਵਾਜ ਇਸ ਹੋਇਆ ਬ੍ਰਹਮਵੇਤਿਆਂ ਨਾਲ ਮਿਲ ਕੇ ਸਿਮਰਨ ਕਰਦੇ ਹੈ। ਉਹ ਵੀ ਜਗਿਆਸੂ, ਜਿਵੇਂ ਉਹ ਗੁਰਮੁਖ ਜਿਹੜੇ ਹਨ ਜੀਵਨ ਮੁਕਤ ਆਨੰਦ ਨੂੰ ਮਾਣਦੇ, ਉਹ ਵੀ ਆਨੰਦ ਨੂੰ ਪ੍ਰਾਪਤ ਕਰ ਲੈਂਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਜਗਿਆਸੂਆਂ ਅੰਦਰ ਤੇ ਜੀਵਨ ਮੁਕਤਾਂ ਦੇ ਅੰਦਰ, ਸਾਰਿਆਂ ਦੇ ਅੰਦਰ, ਮਨ ਤਨ ਦੇ ਅੰਦਰ ਪਰਮਾਨੰਦ ਹੀ ਰਵਿਆ ਹੋਇਆ ਪ੍ਰਗਟ ਹੋਇਆ ਹੁੰਦਾ ਹੈ।
ਜਿਸਹਿ ਪ੍ਰਾਪਤ ਹਰ ਚਰਨ ਨਿਧਾਨ।
ਇਹ ਜਿਨ੍ਹਾਂ ਨੂੰ ਸਾਧ ਸੰਗਤ ਜੀ ਹਰੀ ਦੇ ਚਰਨਾਂ ਦਾ ਖਜ਼ਾਨਾ ਪ੍ਰੇਮ ਪ੍ਰਾਪਤ ਹੋਇਆ ਹੈ।
ਨਾਨਕ ਦਾਸ ਤਿਸਹਿ ਕੁਰਬਾਨ।
ਸਤਿਗੁਰੂ ਜੀ ਕਹਿੰਦੇ ਉਹਨਾਂ ਤੋਂ ਅਸੀਂ ਕੁਰਬਾਨ ਬਲਿਹਾਰ ਜਾਂਦੇ ਹਾਂ। ਫੇਰ ਇਸੇ ਤਰ੍ਹਾਂ
ਨਿਤ ਪ੍ਰਤ ਨਾਵਣ ਰਾਮ ਸਰ ਕੀਜੈ।
ਕਹਿੰਦੇ ਨਿਤਾ ਪ੍ਰਤੀ ਰਾਮ ਕੌਣ ਹੈ? ਰਾਮ ਹੀ ਆਪ ਸਰੋਵਰ ਹੈ, ਜੋ ਏਕ ਮੇਵਾ ਦੁਤੀ ਬ੍ਰਹਮ ਹੈ। ਉਹਦੇ ਚ ਇਸ਼ਨਾਨ ਕਿਹੜਾ ਕਰਨਾ ਹੈ? ਜਿਹੜਾ ਦ੍ਰਿਸ਼ਮਾਨ ਸਾਰੇ ਪਦਾਰਥਾਂ ਨੂੰ ਛੱਡ ਕੇ ਦ੍ਰਿਸ਼ਟਾ ਰੂਪ ਵਿੱਚ ਬਿਰਤੀ ਟਿਕਾਉਣੀ ਹੈ, ਇਹ ਇਸ਼ਨਾਨ ਕਰਨਾ ਹੈ। ਦ੍ਰਿਸ਼ਟਾ, ਦ੍ਰਿਸ਼ਟ, ਦਰਸ਼ਨ ਤਿੰਨਾਂ ਦਾ ਬਾਅਦ ਕਰਕੇ ਆਪਣੇ ਆਪ ਨੂੰ ਪ੍ਰਕਾਸ਼ ਦਾ ਰੂਪ ਹੀ ਸਮਝਣਾ।
ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਝੋਲ ਮਹਾਰਸ ਅੰਮ੍ਰਿਤ ਪੀਜੈ। ਇੱਥੇ ਸ਼ਲੋਕ, ਸਮੀਪ, ਸਰੂਪ, ਸੁਜੁਜ ਜਿਹੜੀਆਂ ਸਰਗੁਣ ਦੀਆਂ ਮੁਕਤੀਆਂ, ਇਹ ਬੂਰ ਹੈ। ਇਹਨਾਂ ਨੂੰ ਝੋਲ ਕਰਕੇ ਮਹਾਰਾਜ ਜੋ ਬ੍ਰਹਮਾ ਆਨੰਦ ਆਪਣਾ ਆਪ ਰੂਪ ਹਰੀ ਹੈ, ਮਿਰਤੂ ਤੋਂ ਰਹਿਤ, ਉਹ ਕੇਵਲ ਮੋਖ ਰੂਪ ਉਸ ਆਨੰਦ ਨੂੰ ਪੀਣਾ ਕਰੀਦਾ ਹੈ।
ਰਹਾਉ ਨਿਰਮਲ ਉਦਕ ਗੋਬਿੰਦ ਕਾ ਨਾਮ।
ਇਹ ਐਸਾ ਨਿਰਮਲ ਉਜਲ ਹੈ ਸਾਧ ਸੰਗਤ ਜੀ, ਗੋਬਿੰਦ ਦਾ ਨਾਮ ਪਰਮੇਸ਼ਰ ਦਾ ਜਿਵੇਂ ਉਦਕ ਪਾਣੀ ਮੈਲ ਤੋਂ ਰਹਿਤ ਕਰ ਦਿੰਦਾ ਹੈ, ਐ ਪਰਮੇਸ਼ਰ ਦਾ ਨਾਮ ਜੇ ਅਸਤ ਜੜ ਦੁੱਖ ਰੂਪ ਮਾਇਆ ਮੈਲ ਹੈ, ਇਹ ਤੋਂ ਨਿਰਮਲ ਕਰਨ ਵਾਲਾ ਗੋਬਿੰਦ ਦਾ ਨਾਮ ਉਦਕ ਜਲ ਦੀ ਨਿਆਈ ਹੈ।
ਮੱਜਨ ਕਰਤ ਪੂਰਨ ਸਭ ਕਾਮ।
ਜੋ ਇਸ਼ਨਾਨ ਕਿਹੜਾ ਕਰਨਾ ਹੈ, ਜਿਹੜਾ ਆਪਣੇ ਆਪ ਦਾ ਆਪ ਕੋ ਆਪੇ ਆਦੇਸ, ਤਿਉ ਗੁਣ ਕਾ ਨਹੀਂ ਪ੍ਰਵੇਸ਼, ਇਸ ਪ੍ਰਕਾਰ ਜਿਹੜਾ ਇਸ਼ਨਾਨ ਕਰਨਾ ਹੈ ਉਹ ਪੂਰਨ ਸਭ ਕਾਮ, ਜਿਹੜੇ ਕਾਮਨਾ ਵਾਲੇ ਉਹਨਾਂ ਦੇ ਕੋਲੇ ਆਉਂਦੇ ਸਾਰਿਆਂ ਦੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ, ਸੁਤੇ ਸਿੱਧ ਉਹ ਆਪਣੇ ਆਨੰਦ ਵਿੱਚ ਇਸ਼ਨਾਨ ਕਰਦੇ ਹੈ। ਅਸਤ ਜੜ ਦੁੱਖ ਰੂਪ ਮਾਇਆ ਦਾ ਤਿਆਗ ਕਰਨ ਰੂਪ, ਤੇ ਜਿੰਨੇ ਕਾਮਨਾ ਵਾਲੇ ਉਹਨਾਂ ਦੀਆਂ ਸਾਰੀਆਂ ਕਾਮਨਾ ਸੁਤੇ ਪੂਰੀਆਂ ਹੋ ਜਾਂਦੀਆਂ ਹਨ।
ਸੰਤ ਸੰਗ ਤਹਿ ਗੋਸ਼ਟ ਹੋਏ।
ਸੰਤ ਇੱਥੇ ਸਾਧ ਸੰਗਤ ਜੀ ਸਰਵਣ ਮੰਨਣ ਨਿਧਿਆਸਨ ਤਤੁੰਗ ਦਾ ਸੋਧਨੇ ਗੁਣ ਹਨਗੇ, ਜੋ ਅੰਤਰੰਗ ਸਾਧਨ ਹਨਗੇ। ਇਹਨਾਂ ਦੀ ਸੰਗਤ ਕਰਨ ਵਾਲਿਆਂ ਦੀ ਇੱਥੇ ਗੋਸ਼ਟ ਚਰਚਾ ਹੁੰਦੀ ਹੈ, ਸਰੂਪ ਦੀ ਸਿਖਿਆਤਤਾ ਹੋਣਿਆ ਰੂਪ।
ਕੋਟ ਜਨਮ ਕੇ ਕਿਲਵਿਖ ਖੋਏ।
ਉਹ ਐਸੀ ਚਰਚਾ ਹੈ, ਕਰੋੜਾਂ ਜਨਮਾਂ ਦੇ ਜਿਹੜੇ ਪਾਪਾਂ ਵਾਲੇ ਜੀਵ ਹੈ, ਉਹ ਜਦੋਂ ਸ਼ਰਨ ਆ ਜਾਂਦੇ ਉਹਨਾਂ ਦੇ ਪਾਪ ਮਿਟ ਜਾਂਦੇ ਹਨ।
ਸਿਮਰਹਿ ਸਾਧ ਕਰਹਿ ਆਨੰਦ।
ਇਸ ਪ੍ਰਕਾਰ ਸਾਧ ਸੰਗਤ ਜੀ ਸਾਧ ਜਿਹੜੇ ਹਨ ਸਤ ਸੰਤੋਖ ਦਇਆ ਧਰਮ ਵਿਚਾਰ, ਉਹਨਾਂ ਸਾਧਨਾਂ ਦੇ ਸੰਪੰਨ ਹੋ ਕੇ ਜੋ ਜਗਿਆਸੂ ਪਰਮੇਸ਼ਰ ਦਾ ਸਿਮਰਨ ਕਰਦੇ ਹੈ, ਉਹ ਆਨੰਦ ਸਰੂਪ ਨੂੰ ਅਨੁਭਵ ਕਰਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਉਹਨਾਂ ਨੇ ਜਾਣਿਆ ਕਿ ਸਾਰਿਆਂ ਦੇ ਮਨਾਂ ਵਿੱਚ, ਸਾਰਿਆਂ ਦੇ ਤਨਾਂ ਵਿੱਚ ਪਰਮ ਆਨੰਦ ਸਰੂਪ ਹੀ ਰਵਿਆ ਹੋਇਆ ਹੈ। ਪਰਮਾਨੰਦ ਸਰੂਪ ਤੋਂ ਬਗੈਰ ਹੋਰ ਕੋਈ ਵਸਤੂ ਨਹੀਂ ਹੈ।
ਜਿਸਹਿ ਪ੍ਰਾਪਤ ਹਰ ਚਰਨ ਨਿਧਾਨ।
ਇਸ ਪ੍ਰਕਾਰ ਸਾਧ ਸੰਗਤ ਜਿਸ ਨੂੰ ਹਰੀ ਜੋ ਚਰਨਾਧਿਸ਼ਟਾਨ ਸਰੂਪ ਹੈ, ਜੋ ਨਿਧੀਆਂ ਦਾ ਆਣ ਘਰ ਹੈ ਸਾਰਿਆਂ ਦਾ, ਉਹ ਜਿਨ੍ਹਾਂ ਨੂੰ ਪ੍ਰਾਪਤ ਹੈ ਅਧਿਸ਼ਟਾਨ ਸਰੂਪ ਹਰੀ।
ਨਾਨਕ ਦਾਸ ਤਿਸਹਿ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਸਦਾ ਆਪਾਂ ਵਾਰ ਨਾ ਕਰੀਏ ਹੇ ਭਾਈ। ਇਸ ਪ੍ਰਕਾਰ ਪੰਜ ਅਰਥ ਸਮਝਣੇ।